ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਸ ਤੋਂ ਪਹਿਲਾਂ ਕੁਝ ਮੈਸੇਜੇਸ ਨੇ। ਗੁਰਦੀਪ ਸਿੰਘ ਲਿਖਦੇ ਨੇ, ਡਾਕਟਰ ਸਾਹਿਬ, ਸਾਨੂੰ ਪੰਥਕ ਚਿਹਰਿਆਂ ਐਕਸਕਲੂਡਿੰਗ ਬਾਦਲ ਦਲ ਦੇ ਰਾਜਨੀਤਿਕ ਸਫ਼ਰ ਤੇ ਕਰੰਟ ਅਫੇਅਰਸ ਨੂੰ ਵੀ ਪੜਚੋਲ ਦਾ ਹਿੱਸਾ ਬਣਾਉਂਦੇ ਰਹਿਣਾ ਚਾਹੀਦਾ ਹੈ, ਤਾਂ ਜੋ ਉਹਨਾਂ ਦੇ ਵਿਚਾਰਾਂ ਵਿੱਚ ਆਈ ਖੜੋਤ ਟੁੱਟੇ ਤੇ ਕੁਝ ਲੌਜੀਕਲੀ ਸੋਚਣਾ ਸ਼ੁਰੂ ਕਰਨ ਜਾਂ ਫਿਰ ਪਾਸੇ ਹਟਣ ਤੇ ਨੌਜਵਾਨਾਂ ਨੂੰ ਮੌਕਾ ਮਿਲੇ। ਵਾਹਿਗੁਰੂ ਬੋੜੀ ਕਰੇ ਪੰਥ ਦੀ। ਬਿਲਕੁਲ ਠੀਕ ਫਰਮਾਇਆ ਵੀਰ ਗੁਰਦੀਪ ਸਿੰਘ ਜੀ ਤੁਸੀਂ ਕਿ ਸਾਡੀ ਕੋਸ਼ਿਸ਼ ਤਾਂ ਹੁੰਦੀ ਹੈ ਕਿ ਵੀ ਅਸੀਂ ਕਰੰਟ ਅਫੇਅਰਸ ਦੇ ਨਾਲ ਜਿਹੜਾ ਇਹਨਾਂ ਦਾ ਰੋਲ ਹੈ ਉਸ ਨੂੰ ਰੈਫਰੈਂਸ ਦੇ ਵਿੱਚ ਜ਼ਰੂਰ ਜ਼ਿਕਰ ਹੁੰਦਾ ਹੈ, ਬਟ ਉਹਨਾਂ ਦੀ ਗੱਲ ਠੀਕ ਹੈ ਕਿ ਵੀ ਇਸ ਵੇਲੇ ਖੜੋਤ ਨੂੰ ਤੋੜਨਾ ਔਰ ਲੌਜੀਕਲੀ ਅੱਗੇ ਵਧਣ ਦਾ ਰਸਤਾ ਤਲਾਸ਼ਣਾ ਇਹ ਜ਼ਰੂਰੀ ਹੈ।
ਜੀ ਜੀ।
ਸਤਪਾਲ ਸਿੰਘ ਪਰਿਵਾਰ ਲਿਖਦੇ ਨੇ, ਡਾਕਟਰ ਸਾਹਿਬ ਜੀ, ਆਪ ਜੀ ਨੂੰ, TV84 ਦੀ ਸਾਰੀ ਟੀਮ ਨੂੰ, ਸਾਰੇ ਦਰਸ਼ਕਾਂ ਨੂੰ ਫਤਿਹ ਅਰਜ਼ ਹੈ, ਆਸ ਹੈ ਪ੍ਰਵਾਨ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਬਾਜਵਾ, ਵਾਹਿਗੁਰੂ ਜੀ। ਅਨੀਸ ਸਤੀ, Khalistan ਜ਼ਿੰਦਾਬਾਦ। ਜਸਪ੍ਰੀਤ ਸਿੰਘ ਜੱਸੀ ਧਨੋਆ, ਉਹਨਾਂ ਨੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਚਰਨਜੀਤ ਸਿੰਘ ਲਿਖਦੇ ਨੇ, they want divisions, Varn Ashram in society but a big and unified India. ਹੁਣ ਇਹ ਪਤਾ ਨਹੀਂ ਕਿਸ ਸੈਂਸ 'ਚ ਕਹਿਣਾ ਚਾਹੁੰਦੇ ਨੇ, ਕੌਣ ਚਾਹੁੰਦਾ ਹੈ? ਵਰਣ ਆਸ਼ਰਮ ਤਾਂ ਬਣਾਇਆ ਹੀ ਇਹਨਾਂ ਨੇ, ਮੰਨੂ ਨੇ ਬਣਾਇਆ, ਔਰ ਵਰਣ ਆਸ਼ਰਮ ਤੇ ਬੇਸਡ ਹੀ ਜਿਹੜਾ ਬੀਜੇਪੀ ਉਸੇ ਹੀ ਸੁਸਾਇਟੀ ਨੂੰ ਚਾਹੁੰਦੀ ਹੈ। ਜਦੋਂ ਅੱਜ ਬ੍ਰਾਹਮਣ ਦੀ ਡੋਮੀਨੈਂਸ ਦੀ ਗੱਲ ਹੋ ਰਹੀ ਹੈ ਔਰ ਜਿਸ ਅੰਦਾਜ਼ ਦੇ ਵਿੱਚੋਂ ਮੰਤਰ ਉਚਾਰਨ ਹੋਣ, ਸਬਜੈਕਟ ਹੋਣ ਔਰ ਚਾਰ ਚੁਫੇਰੇ ਉਹਨਾਂ ਦਾ ਇਸ ਵੇਲੇ ਬ੍ਰਾਹਮਣਵਾਦ ਦਾ ਬੋਲਬਾਲਾ ਹੈ।
ਜੀ।
ਔਰ ਔਰ ਦੁਨੀਆ ਦੇ ਵਿੱਚ ਬੇਸ਼ੱਕ ਰੇਸਿਜ਼ਮ ਹਰ ਸੁਸਾਇਟੀ 'ਚ ਵੱਖੋ ਵੱਖਰੇ ਤਰੀਕੇ ਦੇ ਨਾਲ ਰਿਹਾ, ਸਲੇਵਰੀ ਵੀ ਰਹੀ, ਲੇਕਿਨ ਵਰਮ ਵਰਣ ਆਸ਼ਰਮ ਰਿਲੀਜੀਅਸ ਐਂਗਲ ਤੋਂ ਜਿਹੜੀ ਡਿਵੀਜ਼ਨ ਹੈ, ਇਸ ਲੈਵਲ ਦੀ ਕੋਈ ਵੀ ਇੰਸਟੀਟਿਊਸ਼ਨ ਦੁਨੀਆ 'ਚ ਜਿਹੜੀ ਚਾਰ ਹਜ਼ਾਰ ਸਾਲ ਸਰਵਾਈਵ ਕੀਤੀ ਹੋਏ ਨਹੀਂ ਹੈ।
ਜੀ।
ਸੋ ਇਹ ਤਾਂ ਆਲਰੇਡੀ ਡਿਵਾਈਸਿਵ ਏਜੰਡਾ। ਇੱਕ ਤਾਂ ਇਹਨਾਂ ਨੇ ਵਿਦਇਨ ਆਪਣਿਆਂ ਨੂੰ ਡਿਵਾਈਡ ਕੀਤਾ, ਫਿਰ ਜਿਵੇਂ ਦੂਸਰਿਆਂ ਦੇ ਲਈ ਉਹਨਾਂ ਨੂੰ ਅਵਰਨ ਬਣਾਇਆ ਕਿ ਵੀ ਉਹਦਾ ਵਰਣ ਆਸ਼ਰਮ ਦਾ ਹਿੱਸਾ ਹੀ ਨਹੀਂ, ਫਿਰ ਮੁਸਲਮਾਨਾਂ ਨੂੰ ਮਲੇਛ ਬਣਾਇਆ, ਫਿਰ ਸਿੱਖਾਂ ਨੂੰ ਜਿਵੇਂ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ ਬਣਾਇਆ। ਸੋ ਡਿਵੀਜ਼ਨ ਤਾਂ ਇਹੀ ਪੈਦਾ ਕਰਨ ਵਾਲੇ ਨੇ, ਕੋਈ ਹੋਰ ਨਹੀਂ ਹੈ।
ਜੀ।
ਐਂਟਾਈ ਫਾਰਮਰ, ਹੁਣ ਬੇਸ਼ੱਕ ਅਸੈਂਬਲੀ ਚੋਣਾਂ ਦੇ ਮੱਦੇਨਜ਼ਰ ਹੁਣ ਤਾਂ ਸੁਖਬੀਰ ਬਾਦਲ ਨੇ ਵੀ ਬੱਸ ਚਲਾ ਦਿੱਤੀ ਹਰੀਕੇ ਪੱਤਣ 'ਚ। ਉਹ ਜਿਵੇਂ ਹੁੰਦਾ ਵੀ ਥੱਲੇ ਤਾਂ ਪੈਰ ਉਹੀ ਲੱਗੇ ਹੁੰਦੇ ਨੇ, ਉੱਤੇ ਤੁਸੀਂ ਬਤਖ ਬਣਾ ਦਿਓ, ਬੱਸ ਬਣਾ ਦਿਓ, ਉੱਤੇ ਕੋਈ ਛਤਰੀ ਲਾ ਦਿਓ। ਹੁਣ ਉਹ ਹੈ ਕਿ ਵੀ ਦੇਖੋ ਜੀ, ਉਹ ਕਹਿੰਦਾ ਮੈਂ ਆਪਣਾ ਵਾਅਦਾ ਪੂਰਾ ਕਰਦਾ। ਦੇਖੋ ਜੀ, ਮੈਂ ਕਿਹਾ ਸੀ ਨਾ ਵੀ ਬੱਸਾਂ 'ਚ ਪਾਣੀ 'ਚ ਬੱਸਾਂ ਚੱਲਣ, ਕਹਿੰਦਾ ਹੁਣ ਇੱਕ ਇੱਥੇ ਚਲਾਤੀ ਹਰੀਕੇ, ਹੁਣ ਇੱਕ ਬਠਿੰਡੇ ਵੀ ਚਲਾਉਣੀ ਹੈ, ਕਹਿੰਦਾ ਕੁਛ ਮਹੀਨੇ ਮੈਂ ਵਾਅਦੇ ਪੂਰੇ ਕਰਤੇ।
ਪਾਣੀ ਵਿੱਚ ਬੱਸਾਂ ਚਲਾਈਆਂ ਜਾਣਗੀਆਂ।
ਸੋ ਗੱਲ ਤਾਂ ਠੀਕ ਹੈ ਵੈਸੇ, ਝੰਡੀ ਜੇ ਲੈ ਕੇ ਵਿੱਚੋਂ ਕਰ ਰਿਹਾ, ਬਾਏ ਬਾਏ ਕਰ ਰਿਹਾ ਵੀ ਵਾਅਦੇ ਪੂਰੇ ਕਰਤੇ।
ਬਾਏ ਬਾਏ ਟਾਟਾ।
ਹੁਣ ਜਿਸ ਅੰਦਾਜ਼ ਦੇ ਵਿੱਚ ਇਹ ਪਿਓ ਪੁੱਤਰ ਲੱਗੇ ਹੋਏ ਨੇ ਸੰਗਤ ਦਰਸ਼ਨ ਦੇ ਨਾਂ ਥੱਲੇ, ਪਿਓ ਤੇ ਇਹ ਜਬਲੀਆਂ ਮਾਰ ਕੇ ਇੱਧਰ ਮੈਂ ਪੂਰਾ ਕਰਤਾ, ਉੱਧਰ ਕਰਤਾ, ਉਹ ਹਾਲ ਸੜਕਾਂ ਦਾ ਕੀ ਹੈ ਤੇ ਅਦਰਵਾਈਜ਼ ਕੀ ਹੈ। ਅਸੀਂ ਫੌਗ ਨਾਲ ਹੋਣ ਵਾਲੇ ਐਕਸੀਡੈਂਟਸ ਤੋਂ ਇਲਾਵਾ ਮਾੜੀਆਂ ਸੜਕਾਂ ਜਿਹੜਾ ਉਹਦਾ ਇੱਕ ਵੱਡਾ ਕਾਰਨ ਹੈ।
ਮਾੜੀਆਂ ਸੜਕਾਂ ਨੇ ਜੀ।
ਔਰ ਹੁਣ ਆਮ ਆਦਮੀ ਪਾਰਟੀ ਉਹ ਵੀ ਆਪਣੇ ਅੰਦਾਜ਼ ਦੇ ਵਿੱਚ ਪਹਿਲਾਂ ਪਾਣੀਆਂ ਦੇ ਮੁੱਦੇ ਤੇ ਖੱਬੇ ਸੇ ਹੁਣ ਜੀ ਇੱਕ ਵੀ ਬੂੰਦ ਨਹੀਂ ਜਾਣ ਦਿਆਂਗੇ। ਸੋ ਕੁੱਲ ਮਿਲਾ ਕੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ Punjab ਦੇ ਵਿੱਚ ਜਿਵੇਂ ਵੀਰ ਗੁਰਦੀਪ ਸਿੰਘ ਨੇ ਕਿਹਾ ਸੀ, ਕੁਝ ਮੁੱਦਿਆਂ ਤੇ ਤਾਂ ਅਵੇਅਰਨੈਸ ਹੋ ਰਹੀ ਹੈ। ਜਿਵੇਂ ਦਸ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਇਸ ਮੁੱਦੇ ਦੇ ਉੱਤੇ, ਪਾਣੀਆਂ ਦੇ ਮੁੱਦੇ ਤੇ ਵੱਡਾ ਸੈਮੀਨਾਰ ਹੋਇਆ ਔਰ ਪ੍ਰੀਤਮ ਸਿੰਘ ਕੁੰਮੇਦਾਨ ਜਿਹੜੇ ਕਿ ਇੱਕ ਅਥਾਰਟੀ ਨੇ, ਉਹਨਾਂ ਨੇ ਵੀ ਐਡਰੈਸ ਕੀਤਾ।
ਜੀ।
ਡਾਕਟਰ ਧਰਮਵੀਰ ਗਾਂਧੀ, ਨਵਕਿਰਨ ਸਿੰਘ ਜਿਹੜੇ ਲਾਇਰਸ ਫਾਰ ਹਿਊਮਨ ਰਾਈਟਸ ਦੇ ਨੇ, ਹਰਪਾਲ ਸਿੰਘ ਚੀਮਾ, ਇਹ ਸਾਰੇ ਉੱਥੇ ਸੀ ਔਰ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ। ਸੋ ਫੈਕਟਸ ਦੇ ਨਾਲ ਜਿਹੜੀ ਗੱਲ ਇਹੀ ਹੈ ਕਿ ਭਾਈ ਇਹ ਤਾਂ ਰਾਈਪੇਰੀਅਨ ਵੀ ਨਹੀਂ ਹੈਗੇ, ਰਾਜਸਥਾਨ ਜਾਂ ਹਰਿਆਣਾ ਜਾਂ ਦੂਜਾ, ਇਹ ਤਾਂ ਸਾਡਾ ਪਾਣੀ ਲੁੱਟ ਰਹੇ ਨੇ।
ਜੀ।
ਔਰ ਕਿੱਥੇ ਅੱਜ ਤੋਂ ਢਾਈ ਸਾਲ ਪਹਿਲਾਂ ਮੋਦੀ ਨੇ ਆਪਣੇ ਕੈਂਪੇਨ ਦੇ ਵਿੱਚ, ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਸੀ ਕਿ ਫਾਰਮਰਸ ਦੀ ਜਿੰਨੀ ਇਨਪੁਟ ਹੈ ਕਿਸੇ ਚੀਜ਼ ਨੂੰ ਗਰੋ ਕਰਨ ਲਈ, ਉਹਦੇ ਤੇ ਪੰਜਾਹ ਪਰਸੈਂਟ ਪ੍ਰੋਫਿਟ ਹੋਏਗਾ, ਉਹਨਾਂ ਨੂੰ ਅਸੀਂ ਦਿਆਂਗੇ।
ਜੀ।
ਹੁਣ ਪ੍ਰੋਫਿਟ ਤਾਂ ਕੀ ਦੇਣਾ ਸੀ, ਹੁਣ ਜਿਹੜੀ ਇਹ ਨੀਤੀ ਜਿਹੜੀ ਜਿਹਦਾ ਇਵਨ ਟ੍ਰਿਬਿਊਨ ਨੇ ਵੀ ਨੋਟਿਸ ਲਿਆ ਹੈ ਔਰ ਉਹਦਾ ਹੀ ਇਹ ਐਡੀਟੋਰੀਅਲ ਹੈ ਟ੍ਰਿਬਿਊਨ ਦਾ, anti farmer again, wheat decision gets B J P an anti national jibe. ਹੁਣ ਇੱਕ ਪਾਸੇ ਤਾਂ ਇਹ ਮੇਕ ਇਨ india, ਹਰ ਚੀਜ਼ ਅਸੀਂ india 'ਚ ਕਰਾਂਗੇ ਜੀ ਔਰ ਇੰਡਸਟਰੀ ਦੇ ਨਾਂ ਥੱਲੇ ਉਹ, ਪਰ ਮਲਟੀਨੈਸ਼ਨਲ ਦੇ ਦਰਵਾਜ਼ੇ ਖੋਲ੍ਹੇ ਹੋਏ ਨੇ।
ਜੀ।
ਹੁਣ ਤੱਕ ਜਿਹੜਾ ਕੰਟਰੋਲ ਹੈ ਕਿ ਜੀ ਵੀਟ ਦਾ, ਰਾਈਸ ਦੇ ਭਾਅ ਸੈਂਟਰ ਗੌਰਮੈਂਟ ਨੇ ਨਿਯਤ ਕਰਨੇ ਨੇ, ਉਹ ਇਸ ਨੂੰ ਕਰਦੇ ਨੇ। ਪਹਿਲੀ ਵਾਰ ਇਹਨਾਂ ਸਾਰੇ ਸਾਲਾਂ 'ਚ ਹੋਇਆ ਵੀ ਇਸ ਵਾਰ ਇਹਨਾਂ ਨੇ ਆਸਟ੍ਰੇਲੀਆ ਤੋਂ ਜਿਹੜੀ ਕਣਕ ਹੈ ਉਹ ਇੰਪੋਰਟ ਕਰਨ ਦਾ ਫੈਸਲਾ ਕੀਤਾ ਔਰ ਉਹ ਜਿਹੜੀ ਕਣਕ ਹੈ ਉਹ ਦੋ ਸੌ ਪੈਂਤੀ ਰੁਪਏ ਪਰ ਟਨ ਜਿਹੜੀ ਹੈ ਉਹ ਇਹਨਾਂ ਨੇ ਲੈਣੀ ਹੈ।
ਜੀ।
ਹੁਣ ਜ਼ਾਹਰ ਹੈ ਕਿ ਵੀ ਇਹ ਜਿਹੜਾ ਈਵਨ ਪ੍ਰਾਈਸ ਹੈ, ਇਹ ਜਿਹੜਾ ਵੀਟ ਦਾ ਮਿਨੀਮਮ ਸਪੋਰਟ ਪ੍ਰਾਈਸ ਇਹ ਡਿਕਲੇਅਰ ਕਰਦੇ ਨੇ ਉਹਦੇ ਨਾਲੋਂ ਵੀਹ ਪਰਸੈਂਟ ਘੱਟ ਹੈ।
ਜੀ।
ਸੋ ਜ਼ਾਹਰ ਹੈ ਕਿ ਵੀ ਫਾਰਮਰ ਦੀ ਕਿਸਾਨ ਰੁਲੇਗੀ, ਕਿਉਂਕਿ ਇਹਨਾਂ ਨੇ ਆਪਣੇ ਬਫਰ ਸਟਾਕ ਕਰਨ ਦੇ ਲਈ ਜਿਹੜੀ ਹੈ ਆਸਟ੍ਰੇਲੀਅਨ ਕਣਕ ਕਰ ਲਈ। ਔਰ ਇਹ ਚੀਪ ਇਸ ਲਈ ਹੋਏ ਵੀ ਉਹਨਾਂ ਨੇ ਕੀ ਕੀਤਾ ਕਿ ਜਿਹੜੀ ਦਸ ਪਰਸੈਂਟ ਇੰਪੋਰਟ ਡਿਊਟੀ ਲਾਉਂਦੇ ਸੀ, ਜਿਹੜੀ ਕਣਕ ਜਾਂ ਜਿਹੜੀ ਵੀ ਚੀਜ਼ ਫੂਡ ਨਾਲ ਸੰਬੰਧਿਤ ਬਾਹਰੋਂ ਆਣੀ ਹੈ, ਉਹਦੇ ਤੇ ਦਸ ਪਰਸੈਂਟ ਇੰਪੋਰਟ ਡਿਊਟੀ ਸੀ, ਪਹਿਲਾਂ ਵੀਹ ਪਰਸੈਂਟ ਹੁੰਦੀ ਸੀ, ਕੁਝ ਦਿਨ ਪਹਿਲਾਂ, ਕੁਝ ਹਫ਼ਤੇ ਪਹਿਲਾਂ ਉਹਨਾਂ ਨੇ ਕਿਹਾ ਜੀ ਦਸ ਪਰਸੈਂਟ, ਹੁਣ ਉਹ ਵੀ ਡਿਊਟੀ ਖਤਮ ਕਰ ਦਿੱਤੀ।
ਜੀ।
ਇਹਦਾ ਮਤਲਬ ਹੈ ਕਿ ਜਿਹੜਾ ਬਾਹਰਲਿਆਂ ਨੇ ਐਕਸਪੋਰਟ ਕਰਨਾ ਹੈ, ਉਹਨਾਂ ਨੇ ਕੋਈ ਟੈਕਸ, ਕੋਈ ਕੁਛ ਨਹੀਂ ਦੇਣਾ, ਤੇ ਬੇੜਾ ਕਿਹਨਾਂ ਦਾ ਗਰਕ ਹੋਣਾ? ਫਾਰਮਰਸ ਦਾ। ਔਰ ਇਹ ਟ੍ਰਿਬਿਊਨ ਨੇ ਇਹਦੇ ਤੇ, ਜਦੋਂ ਟ੍ਰਿਬਿਊਨ ਵਰਗਾ ਨੈਸ਼ਨਲਿਸਟ ਅਖਬਾਰ ਵੀ ਲਿਖਦਾ ਹੈ ਇਸ ਕਿਸਮ ਦਾ, ਤਾਂ ਫਿਰ ਇਹ ਜ਼ਾਹਰ ਹੈ ਕਿ ਵੀ ਕਿਸ ਹੱਦ, ਜਦੋਂ ਇਹ ਸੀ ਕਿ ਬਈ ਇਹ ਬ੍ਰਾਹਮਣ ਬਾਣੀਆਂ ਸਰਕਾਰ ਆ, ਹਾਲਾਂ ਅਸੀਂ ਕੋਈ ਜ਼ਾਤ ਪਾਤੀ ਸਿਸਟਮ ਨੂੰ ਨਹੀਂ ਚਾਹੁੰਦੇ ਕਿ ਵੀ ਅਸੀਂ ਕਿਸੇ ਨਾਲ ਜਾਤ ਸੂਚਕ ਕੋਈ ਵਰਡ ਲਾਈਏ, ਪਰ ਹੁਣ ਕੀ ਹੁੰਦਾ ਜੇ ਕਿਸਾਨ ਆਤਮਘਾਤ ਕਰ ਰਹੇ ਨੇ, ਕਿਸਾਨ ਪ੍ਰੋ ਫਾਰਮਰ ਕੋਈ ਨੀਤੀ ਨਹੀਂ ਆਈ, ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ ਜਿਸ ਅੰਦਾਜ਼ ਦੇ ਵਿੱਚ ਪੇਂਡੂ ਜਨਤਾ, ਸੱਤਰ ਪਰਸੈਂਟ ਲੋਕ ਅੱਜ ਵੀ ਭਾਰਤ ਦੇ ਵਿੱਚ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਜਿਹੜਾ ਸਸਟੇਨੈਂਸ ਹੈ ਉਹ ਖੇਤੀਬਾੜੀ ਨਾਲ ਹੈ।
ਜੀ। ਜੀ।
ਔਰ ਹੁਣ ਇਹ ਆਸਟ੍ਰੇਲੀਅਨ ਕਣਕ ਤੁਸੀਂ ਦੋ ਸੌ ਪੈਂਤੀ ਰੁਪਏ ਤੇ ਕਰੋ, ਕਿਉਂਕਿ ਤੁਸੀਂ ਉਹਨਾਂ ਦੀ ਡਿਊਟੀ ਵੀ, ਉਹਦਾ ਮਕਸਦ ਕੀ ਹੈ, ਤੁਸੀਂ ਕਿਹਨੂੰ ਇਹ ਹਰਟ ਕਰੇਗਾ? ਔਰ ਇਹ ਟ੍ਰਿਬਿਊਨ ਦਾ ਕਹਿੰਦਾ ਕਹਿੰਦਾ by scrapping the ten percent import duty, the Modi government has denied farmers the benefit of possible higher wheat prices and had and has instead helped multinational companies uh, such as uh, Cargill Lewis, Dreyfus and Glencore operating in India make cheaper imports. ਉਹਨੇ ਕਿਹਾ ਜੀ ਆਹ ਮਲਟੀਨੈਸ਼ਨਲ ਕੰਪਨੀ ਹੈ, ਇਹ ਖਤਮ ਕਰਕੇ ਇਹਨਾਂ ਨੂੰ ਫਾਇਦਾ ਪਹੁੰਚਾਇਆ ਜਿਹੜੀਆਂ ਕਿ ਵੀਟ ਇੰਪੋਰਟ ਕਰਦੀਆਂ।
ਜੀ।
Earlier in September, the duty on wheat imports was slashed from twenty-five to ten percent. It now stands abolished. ਤਿੰਨ ਮਹੀਨੇ ਦੇ ਵਿੱਚ ਵੀ ਸਾਰੀ ਡਿਊਟੀ ਖਤਮ, ਪਹਿਲਾਂ ਪੱਚੀ ਪਰਸੈਂਟ ਤੋਂ ਦਸ ਪਰਸੈਂਟ ਤੇ ਕੀਤੀ, ਹੁਣ ਉਹ ਵੀ ਖਤਮ ਕਰ ਦਿੱਤੀ। Cheaper imports from U S, France, Russia, Ukraine and Australia will bring down wheat prices in India. Local farmers stand to lose. ਅੱਛਾ, ਕੱਲੀ ਆਸਟ੍ਰੇਲੀਆ ਦੀ ਕਣਕ ਨਹੀਂ ਹੁਣ ਹਿੰਦੁਸਤਾਨੀ ਖਾਣਗੇ, ਅਮਰੀਕਾ ਤੋਂ, ਫਰਾਂਸ ਤੋਂ, ਰਸ਼ੀਆ ਤੋਂ, ਯੂਕਰੇਨ ਤੋਂ ਇਹ ਜਿਹੜਾ ਇੰਪੋਰਟ ਕਰ ਰਹੇ ਨੇ ਔਰ ਲੋਕਲ ਕਿਸਾਨ ਮਰਨਗੇ।
ਜੀ।
ਅੱਗੋਂ ਆਉਣ ਵਾਲੇ ਸਾਲ 'ਚ ਦੁੱਗਣੇ ਸੁਸਾਈਡ ਹੋਣਗੇ, ਕਿਉਂਕਿ ਵੀਟ ਪ੍ਰਾਈਸ ਇਹਨਾਂ ਨੇ ਕਹਿਣਾ ਜੀ ਸਾਡੇ ਕੋਲ ਤਾਂ ਹੁਣ ਫੋਰਨ ਕਣਕ ਹੈ, ਅਸੀਂ ਤੁਹਾਨੂੰ ਇੰਨਾ ਪ੍ਰਾਈਸ ਨਹੀਂ ਦੇ ਸਕਦੇ।
ਜੀ।
The wheat duty decision saw on Friday united opposition take on the government, forcing disruptions in Rajya Sabha. Sitaram Yechury of C P M called the decision anti-national, turning the tables on B J P. ये देशभक्ति नहीं, ये देशद्रोही काम है। Left with depleted buffer stocks after two successive near drought years and the fresh crop expected not before April, the government has allowed private companies to make overseas wheat purchases. Australian wheat, according to traders, is available in India at two hundred thirty-five dollars per ton.
Nearly twenty percent cheaper than the local produce. ਮੈਂ ਆਲਰੇਡੀ ਕਿਹਾ, ਉਹਨਾਂ ਨੇ ਕਿਹਾ ਜੀ ਕਿਉਂਕਿ ਭਾਰਤ ਸਰਕਾਰ ਕੋਲ ਬਹਾਨਾ ਹੈ ਕਿ ਜੀ ਪਿਛਲੇ ਦੋ ਤਿੰਨ ਸੀਜ਼ਨ ਦੇ ਵਿੱਚ ਬਰ- ਜਿਹੜੀ ਹੈ ਮੌਨਸੂਨ ਨਹੀਂ ਆਈ ਔਰ ਸਾਡਾ ਸਟਾਕ ਘਟ ਗਿਆ।
ਜੀ।
ਪਰ ਉਹਨਾਂ ਨਾਲ ਹੀ ਕਿਹਾ ਕਿ ਵੀ ਇਹ ਜਿਹੜੇ official data shows retail prices of wheat flour increased by about twenty-five percent between April and early December. ਹੁਣ ਉੱਥੇ ਮਹਿੰਗਾਈ ਦਾ ਇਹ ਹਾਲ ਹੈ ਕਿ ਵੀ ਪੱਚੀ ਫੀਸਦ ਉਧਰੋਂ ਬਾਹਰਲੀਆਂ ਮਲਟੀਨੈਸ਼ਨਲਸ ਤੋਂ ਪੈਸੇ ਲੈ ਕੇ ਉਹਨਾਂ ਨੂੰ ਫਾਇਦਾ ਪਹੁੰਚਾਉਣਾ ਹੈ ਔਰ ਆਲਰੇਡੀ ਜਿਹੜਾ ਬਾਣੀਆ ਬੈਠਾ ਹੈ ਉੱਥੇ, ਜਿਹੜਾ ਦੁਕਾਨਦਾਰ ਹੈ, ਜਿਹੜਾ ਰਿਟੇਲਰ ਹੈ, ਉਹ ਆਲਰੇਡੀ ਪੱਚੀ ਪਰਸੈਂਟ ਕਣਕ ਜਿਹੜਾ ਆਟੇ ਦਾ ਭਾਅ ਉਹਨੇ ਚੱਕ ਦਿੱਤਾ ਇਹਨਾਂ ਮਹੀਨਿਆਂ ਦੇ ਵਿੱਚ।
ਜੀ।
ਔਰ ਇਹਨਾਂ ਨੇ ਇਹ ਕਿਹਾ ਕਿ ਵੀ ਆਰਬੀਆਈ ਨੇ ਜਿਹੜਾ firming up of price of wheat, gram and sugar, ਹੁਣ ਸਟੇਟ ਇਲੈਕਸ਼ਨਸ ਜਿਹੜੀਆਂ ਸਾਹਮਣੇ ਨੇ, ਉਹਨਾਂ ਨੇ ਕਿਹਾ ਜੀ ਵੋਟਰਾਂ ਲਈ ਠੀਕ ਨਹੀਂ ਹੋਏਗਾ। ਹੁਣ ਵੋ- ਇਹਨਾਂ ਨੇ ਇਹ ਕੀਤਾ, faced with choice, the Modi government has chosen to placate voters at the at the cost of farmers. ਹੁਣ ਉਹ ਲੋਕਾਂ ਨੂੰ ਕਹਿ ਰਹੇ ਨੇ, ਦੇਖੋ ਅਸੀਂ ਤੁਹਾਨੂੰ ਸਸਤਾ ਆਟਾ ਦੇ ਰਹੇ ਹਾਂ, ਕਿਸਾਨ ਜਾਣ ਭਾਵੇਂ ਬਾੜ੍ਹ ਚ, ਜਿਹਨੂੰ ਕਹਿੰਦੇ ਨੇ ਵੀ ਉਹਨਾਂ ਦਾ ਕੋਈ ਫਿਕਰ ਨਹੀਂ ਹੈ।
ਜੀ।
Already uh, demonetization has made it difficult for farmers to buy seeds and fertilizers, disrupting the planting of winter crops, including wheat. ਹੁਣ ਇੱਕ ਪਾਸੇ ਕਿਉਂਕਿ ਪੰਜ ਸੌ ਹਜ਼ਾਰ ਦੇ ਖਤਮ ਹੋ ਗਏ, ਕਿਸਾਨਾਂ ਨੇ ਨਾ ਉਹ ਬੀਜ ਪ੍ਰੋਪਰਲੀ ਲੈ ਸਕੇ ਨੇ, ਨਾ ਉਹਨਾਂ ਦੇ ਕੋਲ ਫਰਟੀਲਾਈਜ਼ਰ ਜਿਹੜੀ ਖਾਦ ਹੈ। With a sharp decline in cash availability post demonetization, farmers are forced to make distress sales of perishables such as vegetables. ਉਹ ਵਿਚਾਰੇ ਹੁਣ ਫੋਰਸ ਹੋ ਰਹੇ ਨੇ ਕਿ ਸਬਜ਼ੀਆਂ ਵੇਚਣ।
ਜੀ।
Those hoping to recoup part of their losses through better returns from wheat are in for further disappointment. ਕਿ ਵੀ ਹੁਣ ਜਿਹੜੇ ਵਿਚਾਰੇ ਸਫਰ ਕਰ ਰਹੇ ਸੀ, ਉਹਨਾਂ ਨੂੰ ਸੀ ਕਿ ਵੀ ਜਦੋਂ ਕਣਕ ਅਸੀਂ ਵੇਚਾਂਗੇ ਤੇ ਉਹਦਾ ਜਿਹੜਾ ਘਾਟਾ ਪੂਰਾ ਹੋਏਗਾ। ਹੁਣ ਇਹ ਜਦੋਂ ਬਾਹਰਲੀ ਵੀਟ ਆ ਗਈ ਔਰ ਵੀਹ ਪਰਸੈਂਟ ਚੀਪਰ ਹੈ, ਉਹ ਵੀ ਜਿਹੜਾ ਉਹਨਾਂ ਦੇ ਲਈ ਬੜਾ ਬੁਰਾ ਹਾਲ ਹੋਏਗਾ। Leave alone implement the B J P campaign promise of giving farmers a fifty percent profit over input cost, the government has robbed them of a market thrown opportunity to get a better price for. ਉਹਨੇ ਕਿਹਾ ਜੀ ਉਹ ਜਿਹੜਾ ਵਾਅਦਾ ਸੀ ਇਹਨਾਂ ਦਾ ਕਿ ਪੰਜਾਹ ਫੀਸਦੀ ਅਸੀਂ ਦਿਆਂਗੇ ਤੁਹਾਨੂੰ ਇਸ ਦੇ ਉੱਤੇ ਫੈ- ਅਹ ਜਿਹੜਾ ਐਕਸਟਰਾ ਪ੍ਰੋਫਿਟ, ਉਹ ਤਾਂ ਕੀ ਦੇਣਾ ਸੀ, ਜਿਹੜਾ ਉਹਨਾਂ ਨੇ ਵੀਟ ਦਾ ਚੰਗਾ ਭਾਅ ਮਾਰਕੀਟ 'ਚ ਲੈ ਸਕਦੇ ਸੀ, ਰੋਬਡ ਆਫ, ਕਿ ਉਸ ਨੂੰ ਵੀ ਉਹਨਾਂ ਨੇ ਲੁੱਟ ਲਿਆ।
ਜੀ।
ਔਰ duty free imports may, may or may not help consumers depending on whether traders pass the benefit, but these would definitely boost corporate profits and dent farm income. ਹੁਣ ਹੋਣਾ ਇਹ ਹੈ, ਔਰ ਬਿਲਕੁਲ ਇਹਨੇ ਐਂਡ 'ਚ ਠੀਕ ਹੈ, ਜਿਹੜਾ ਕੰਜ਼ਿਊਮਰ ਹੈ ਉਹਨੂੰ ਵੀ ਫਾਇਦਾ ਨਹੀਂ ਹੋਣਾ, ਉਹਨੇ ਫਿਰ ਵੀ ਉਸੇ ਭਾਅ ਤੇ ਹੀ ਵੇਚਣਾ। ਇਹਦੇ 'ਚ ਉਹਨੇ ਕਿਹਾ ਵੀ ਇਹ ਜਿਹੜੇ ਵਿੱਚ ਡੀਲਰ ਨੇ, ਦਲਾਲ, ਔਰ ਇਹ ਜਿਹੜੀਆਂ ਮਲਟੀਨੈਸ਼ਨਲਸ ਨੇ, they will make money, ਔਰ ਫਾਰਮਰ ਵੀ ਸਫਰ ਕਰੇਗਾ, ਰਿਟੇਲਰ ਵੀ ਕਰੇ, ਜਿਹਨੇ ਖਰੀਦਣਾ ਖਰੀਦਾਰ ਹੈ ਉਹ ਵੀ ਸਫਰ ਕਰੇਗਾ।
ਜੀ। ਉਹ ਵੀ ਸਫਰ ਕਰ।
ਸੋ ਕੁੱਲ ਮਿਲਾ ਕੇ ਇਹ ਇਹਨਾਂ ਦੀ ਕਾਰਗੁਜ਼ਾਰੀ ਹੈ ਔਰ ਇਹਨਾਂ ਨੇ ਅਜੇ ਪਤਾ ਨਹੀਂ ਕੀ ਕੀ ਗੁਲ ਖਿਲਾਣੇ ਨੇ। ਔਰ ਇੱਕ ਪਾਸੇ ਫਾਰਮਰਸ ਦਾ ਸ਼ਿਕੰਜਾ ਕੱਸਿਆ ਹੋਇਆ, ਦੂਸਰੇ ਪਾਸੇ ਜਿਸ ਅੰਦਾਜ਼ ਦੇ ਵਿੱਚ ਇਹ ਦੇਸ਼ ਭਗਤੀ ਦੇ ਗੀਤ ਸਭ ਨੂੰ ਗਵਾ ਰਹੇ ਨੇ, ਸੁਪਰੀਮ ਕੋਰਟ ਦਾ ਡੰਡਾ ਉਹਨਾਂ ਨੇ ਚੁੱਕਿਆ।
ਜੀ।
ਉਹਨਾਂ ਨੇ ਕਿਹਾ ਕਿ ਜੀ ਖੜੇ ਹੋਣਾ ਪਏਗਾ। ਪਹਿਲਾਂ ਕਿਹਾ ਜੀ ਦਰਵਾਜ਼ੇ ਵੀ ਬੰਦ ਹੋਣਗੇ, ਫਿਰ ਉਹਦਾ ਇੰਪਰੂਵਿੰਗ ਆਰਡਰ ਆ ਗਿਆ ਹੈ ਕਿ ਵੀ ਨਹੀਂ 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 ਦਰਵਾਜ਼ੇ ਨਹੀਂ, ਉਹ ਜਿਹੜਾ ਤੁਸੀਂ ਐਗਜ਼ਿਟ ਡੋਰਸ ਨਹੀਂ, ਹਾਂ ਜਿਹੜਾ ਉਹ ਸਰੀਰਕ ਤੌਰ ਤੇ ਸਮਰੱਥ ਨਹੀਂ, ਉਹ ਕੋਸ਼ਿਸ਼ ਕਰਨ ਖਲੋਣ ਦੀ, ਨਹੀਂ ਖਲੋ ਸਕਦੇ ਤਾਂ ਬੈਠੇ ਰਹਿਣ। ਹੁਣ ਕੇਰਲਾ ਦਾ ਸ਼ਹਿਰ ਹੈ ਥਿਰੂਵੈਂਥਰੋਪੁਰਮ, ਇਹਨਾਂ ਨੂੰ ਪ੍ਰੋਨਾਂਸ ਕਰਨਾ ਵੀ ਔਖਾ ਹੈ, ਸਾਊਥ ਦੇ ਡਰਾਵਿਡਨ ਨੇਮਸ ਨੇ।
ਜੀ।
ਔਰ ਉਹਦੀ ਇਹ ਖਬਰ ਹੈ, six youths in custody for not standing up during national anthem. ਉੱਥੇ ਓਪਨ ਏਅਰ ਥੀਏਟਰ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਸੀ ਔਰ ਛੇ ਨੌਜਵਾਨ, at least six persons were taken into custody for allegedly showing disrespect to the national anthem after they refused to stand up while it was being played at the ongoing International Film Festival of Kerala. ਹੁਣ ਓਪਨ ਏਅਰ ਥੀਏਟਰ ਕੋਈ ਫਿਲਮ ਨਹੀਂ ਸੀ ਚੱਲ ਰਹੀ, ਓਪਨ ਉਹਨਾਂ ਦਾ ਫਿਲਮ ਫੇਅਰ ਫੈਸਟੀਵਲ ਸੀ। ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਖਲੋਣਾ। They refused to stand up while national anthem was being played in Kanakunam Nishagandhi open air theatre at I F F K, police said.
ਜੀ।
Even after the policemen who were, ਫਿਰ ਉਹਨਾਂ ਨੇ ਕਿਹਾ ਜੀ ਪੁਲਿਸਮੈਨ ਨੇ ਉਹਨਾਂ ਨੂੰ ਕਿਹਾ ਵੀ ਖਲੋਵੋ, ਉਹਨਾਂ ਦੇ ਆਰਗੇਨਾਈਜ਼ਰਸ ਨੇ ਕਿਹਾ ਖਲੋਵੋ। ਔਰ ਫਿਰ ਜਿਹੜਾ ਬੀਜੇਪੀ ਦਾ ਯੂਥ ਵਿੰਗ ਯੁਵਾ ਮੋਰਚਾ, ਕਿਉਂਕਿ ਹੁਣ ਇਹਨਾਂ ਦੇ ਸਾਊਥ ਦੇ ਵਿੱਚ ਪੈਰ ਨਹੀਂ ਲੱਗੇ ਹੁਣ ਤੱਕ, ਕਰਨਾਟਕਾ 'ਚ ਤਾਂ ਇਹਨਾਂ ਨੇ ਆਪਣੀ ਸਰਕਾਰ ਬਣਾ ਲਈ, ਹੁਣ ਤਮਿਲਨਾਡੂ ਦੇ ਵਿੱਚ ਜੈਲਲਿਤਾ ਮਰ ਗਈ, ਇਹ ਹੁਣ ਲੱਭ ਰਹੇ ਨੇ ਵੀ ਕਿਸ ਤਰੀਕੇ ਨਾਲ ਅਸੀਂ ਉੱਥੇ ਵੜੀਏ।
ਜੀ।
ਆਲਰੇਡੀ ਇਹਨਾਂ ਨੇ ਆਪਣਾ ਸਕਿਜ਼ਮ ਸ਼ੁਰੂ ਕੀਤਾ ਹੈ। ਔਰ ਕੇਰਲਾ ਦੇ ਵਿੱਚ, ਕਿਉਂਕਿ ਕੇਰਲਾ ਇੱਕ ਐਸੀ ਸਟੇਟ ਹੈ ਜਿੱਥੇ ਦੋ ਤਿੰਨ ਡਿਸਟ੍ਰਿਕਟਸ ਜਿਹੜੇ ਨੇ ਉੱਥੇ ਮੁਸਲਿਮ ਮੈਜੋਰਟੀ ਨੇ, ਉੱਥੋਂ ਮੈਂਬਰ ਪਾਰਲੀਮੈਂਟ ਵੀ Muslim League as a party ਭੇਜਦੀ ਹੈ। ਔਰ ਇਹ ਜਿਹੜੇ ਨੇ ਉੱਥੇ, ਔਰ ਪੈਂਤੀ ਜਾਂ ਚਾਲੀ ਪਰਸੈਂਟ ਪਾਪੂਲੇਸ਼ਨ ਕ੍ਰਿਸਚੀਅਨ ਹੈ ਕੇਰਲਾ ਦੀ। ਸੋ ਜਿਹੜਾ ਸਮਾਲ ਸੈਕਸ਼ਨ ਹੈ ਉਹਦੇ 'ਚ ਬੀਜੇਪੀ ਨੇ ਔਰ ਯੁਵਾ ਮੋਰਚਾ ਨੇ ਕੇਰਲਾ ਦੇ ਵਿੱਚ ਜਿਹੜੀ ਹੈ ਫਿਰਕੂ ਕਮਿਊਨਲ ਜਿਹੜੀ ਹੈ ਉਹ ਪੋਲਰਾਈਜੇਸ਼ਨ ਕਰ ਰਹੇ ਨੇ ਔਰ ਇਹਦਾ ਹਿੱਸਾ ਹੋਏਗਾ, ਇੱਕ ਨਾਰਮਲ ਘਟਨਾ ਹੋਏਗੀ।
ਜੀ।
ਕਈ ਵਾਰੀ ਮੱਛਰੇ ਜਿਹੇ ਹੁੰਦੇ ਨੇ ਮੁੰਡੇ, ਬੈਠੇ ਹੋਣਗੇ ਵੀ ਨਹੀਂ ਕੋਈ ਨਹੀਂ, ਲੇਕਿਨ ਬੀਜੇਪੀ ਨੇ ਜਾ ਕੇ ਪੁਲਿਸ ਨੂੰ ਰਿਪੋਰਟ ਕੀਤੀ ਉਹਨਾਂ ਦੇ ਯੂਨਿਟ ਨੇ, ਔਰ ਹੁਣ ਮੋਦੀ ਹੈ ਬੈਠਾ, ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਗ੍ਰਿਫਤਾਰ ਕਰੋ। ਸੋ ਕੁੱਲ ਮਿਲਾ ਕੇ ਫਾਰਮਰਸ ਦਾ ਹਾਲ ਕੀ ਹੈ, ਓਵਰਆਲ ਲੋਕ ਕਿਵੇਂ ਸਫਰ ਕਰ ਰਹੇ ਨੇ, ਦੋ ਦੋ ਮੀਲ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਔਰ ਮੋਦੀ ਜਿਹੜਾ ਹੈ ਉਹ ਹੁਣ ਉਹ ਫੋਨ ਸਾਹਮਣੇ ਰੱਖ ਕੇ ਹੀ ਮੈਸੇਜ ਦੇ ਰਿਹਾ ਹੁੰਦਾ, ਕਿਤੇ ਰੈਲੀ ਕਰਨੀ ਸੀ ਹੋ ਨਹੀਂ ਸਕੀ। ਉਹਨੇ ਕਿਹਾ ਪਚਾਸ ਦਿਨ ਔਰ ਇੰਤਜ਼ਾਰ ਕਰੋ ਫਿਰ ਜਲਵਾ ਦੇਖੋ। ਔਰ ਹਾਲਤ ਇਹ ਹੈ ਕਿ ਵੀ ਹੁਣ ਲੋਕਾਂ ਨੇ ਬੈਂਕ ਮੈਨੇਜਰ ਕੁੱਟਣੇ ਸ਼ੁਰੂ ਕਰਤੇ ਨੇ, ਦੋ ਤਿੰਨ ਥਾਵਾਂ ਤੇ ਹੋ ਗਿਆ।
ਫਿਰ ਜਲਵਾ ਦੇਖਣਾ, ਲੋਕੀ ਮਰ ਰਹੇ ਨੇ। ਜੀ ਜੀ ਬਹੁਤ ਲੜਾਈ ਹੁੰਦੀ ਹੈ।
ਹਾਂ, ਔਰ ਇਸ ਵੇਲੇ ਮੈਂ ਦੇਖ ਰਿਹਾ ਸੀ ਕਿ ਦੋ ਸੌ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਲਾਈਨ 'ਚ ਖੜੇ ਲੋਕਾਂ ਦੀਆਂ, ਔਰ ਖਾਸ ਤੌਰ ਤੇ ਵਿਆਹਾਂ ਦਾ।
ਜੀ, ਭੀੜ ਦੇ ਵਿੱਚ ਲਾਈਨ 'ਚ ਖੜੇ ਚੁੱਕੇ,
ਈਵਨ ਹਿੰਦੂ ਮਹਾਸਭਾ ਜਿਹੜੀ ਐਕਸਟਰੀਮ ਹੈ, ਉਹਨੇ ਕਿਹਾ ਕਿ ਜੀ ਇਹ ਮੋਦੀ ਦਾ ਕੱਖ ਨਹੀਂ ਰਹਿਣਾ। ਇਹਨੇ ਉਸ ਮੌਕੇ ਤੇ ਜਿਹੜਾ ਕਿ ਵਿਆਹਾਂ ਦਾ ਸੀਜ਼ਨ ਸੀ ਉਹਦੇ ਤੇ, ਹਾਂ ਹਾਂ, ਔਰ ਕਈ ਥਾਂ ਤੇ ਇਹ ਹੋਇਆ ਵੀ ਮੌਤਾਂ ਹੀ, ਇਹ ਤਾਂ ਲਾਈਨ 'ਚ ਖੜਿਆਂ ਦੀਆਂ ਮੌਤਾਂ ਨੇ ਕਿ ਘਰ ਬੈਠੇ ਕਈਆਂ ਨੂੰ ਆਪਣਾ ਵਿਆਹ ਬੱਚਿਆਂ ਬੱਚਿਆਂ ਦਾ ਖਾਸ ਤੌਰ ਤੇ ਪੋਸਟਪੋਨ ਕਰਨੇ ਪਏ।
ਬਿਜ਼ਨਸ ਸਾਰੇ ਠੱਪ ਹੋ ਗਏ ਆ, ਐਵਰੀਥਿੰਗ। ਜੀ, ਘਰ ਬੈਠੇ ਨੇ।
ਔਰ ਇਸ ਕਿਸਮ ਦੇ ਹਾਲਾਤ, ਔਰ ਇਹ ਡੰਡਾ ਲੈ ਕੇ ਮੋਰਲ ਪੁਲਿਸ ਬਣੇ ਹੋਏ ਨੇ ਜੀ, ਨੈਸ਼ਨਲ ਐਂਥਮ ਦੇ ਉੱਤੇ ਤੁਸੀਂ ਕਿਉਂ ਨਹੀਂ ਖਲੋਤੇ?
ਜੀ,
ਹੁਣ ਪੁਲਿਸ ਜਿਹੜੀ ਹੈ ਉਹ ਸਿਨੇਮਿਆਂ ਦੇ ਵਿੱਚ ਜਾ ਕੇ ਦੇਖਿਆ ਕਰੇਗੀ ਵੀ ਕਿਹੜਾ ਖਲੋਤਾ ਤੇ ਕਿਹੜਾ ਨਹੀਂ ਖਲੋਤਾ।
ਕਿਹੜਾ ਨਹੀਂ ਖਲੋਤਾ।
ਸੋ ਇਹ ਹਿੰਦੂਤਵਾ ਬਿਲਕੁਲ ਨਾਜ਼ੀ ਲਾਈਕ ਟੈਕਟਿਕ, ਜੋ ਕੁਝ ਨਾਜ਼ੀ ਕਰਦੇ ਸੀ ਉੱਨੀ ਸੌ ਤੀਹ ਚ, ਉਹੀ ਇਹ ਕਰ ਰਹੇ ਨੇ।
ਜੀ ਡਾਕਟਰ ਸਾਹਿਬ, ਬਿਲਕੁਲ, ਇੱਥੇ ਲੈਣੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।